ਦੋਸਤੋ, ਸਤਿ ਸ਼੍ਰੀ ਅਕਾਲ। ਮੂੰਗੀ ਦੀ ਫਸਲ ਤੇ ਗ੍ਰਾਮੋਕਸੋਨ ਕਰਕੇ ਤੇ ਆਮ ਹੀ ਦੂਜੇ ਲੋਕਾਂ ਨੂੰ ਬਿਮਾਰੀਆਂ ਵੱਲ ਧੱਕਿਆ ਜਾ ਰਿਹਾ। ਪਰ ਇੱਕ ਗੱਲ ਸੁਣ ਲਿਓ, ਆ ਪਹਿਲਾਂ ਤਾਂ ਦੇਖੋ ਕਿ ਆਹ ਇੱਕ ਪਲਾਟ ਹੈ, ਇਹ ਹੋਣਾ ਮੇਰੇ ਖਿਆਲ 'ਚ ਚਾਰ ਪੰਜ ਕਿੱਲਿਆਂ ਦਾ ਇੱਕ ਪਲਾਟ, ਜਿਹਦੇ ਤੇ ਘਾਹ ਵਾਲੀ ਦਵਾਈ ਛਿੜਕੀ ਗਈ ਹੈ। ਮਿੱਤਰੋ, ਇਹ ਤੁਹਾਡੇ ਏਰੀਏ 'ਚ ਵੀ ਥਾਂ ਥਾਂ ਤੇ ਗ੍ਰਾਮੋਕਸੋਨ। ਮਸਲਾ ਇਹ ਹੈ ਕਿ ਜਿਹੜੀ ਇਹ ਗ੍ਰਾਮੋਕਸੋਨ ਮੂੰਗੀ ਤੇ ਛਿੜਕਤੀ ਨਾ, ਇਹਨੂੰ ਇਹ ਤਾਂ ਹੈ ਨਹੀਂ ਵੀ ਕੋਈ ਇਹ ਅਰਬਾਂ ਟਨ ਦੇ ਹਿਸਾਬ ਨਾਲ ਹੈ ਤੇ ਪਤਾ ਨਹੀਂ ਕਿੱਥੇ ਜਾਊਗੀ। ਭਾਵੇਂ ਜਿੱਥੇ ਮਰਜ਼ੀ ਜਾਵੇ, ਖਾਣੀ ਤਾਂ ਅਖੀਰ ਇਨਸਾਨਾਂ ਨੇ ਹੈ ਮਿੱਤਰੋ। ਇਹੀ ਛੰਡ ਕੇ, ਇਹੀ ਸਾਫ਼ ਹੋ ਕੇ, ਇਹੀ ਗ੍ਰਾਈਂਡ ਹੋ ਕੇ ਤੇ ਫਿਰ ਮੌਲਾਂ ਦੇ ਵਿੱਚ ਜਾਣੀ ਹੈ। ਜਿਵੇਂ ਮੌਲਾਂ ਦੇ ਵਿੱਚ ਨਹੀਂ ਵਿਕਦੀ ਪਾਥੀ, ਇੱਕ ਵਿਕਦੀ ਹੈ ਦਸ ਰੁਪਏ ਦੀ, ਬਾਰਾਂ ਦੀ, ਮੱਕੀ ਦੀ ਛੱਲੀ ਵਿਕਦੀ ਹੈ ਪੰਜਾਹ ਪੰਜਾਹ ਰੁਪਏ ਦੀ। ਤੇ ਇਹ ਕੋਈ ਇਹ ਤਾਂ ਹੈ ਨਹੀਂ ਵੀ ਇਹ ਯੂ ਐਸ ਏ ਜਾਣੀ ਹੈ, ਅਮਰੀਕਾ ਜਾਣੀ ਹੈ, ਲੰਡਨ ਜਾਣੀ ਹੈ, ਮਤਲਬ ਵਿਦੇਸ਼ਾਂ 'ਚ ਜਾਣੀ ਹੈ ਮੂੰਗੀ ਮਿੱਤਰੋ। ਇਹ ਸਾਰੀ ਸਾਫ਼ ਹੋ ਕੇ, ਗ੍ਰਾਈਂਡ ਹੋ ਕੇ ਤੇ ਆਪਣੇ ਚੁੱਲ੍ਹਿਆਂ ਤੇ ਆ ਕੇ ਰਿੱਝਣੀ ਹੈ ਤੇ ਫਿਰ ਇਹਨੇ ਬਿਮਾਰੀ ਮਿੱਤਰੋ ਆਪਾਂ ਨੂੰ ਵੰਡਣੀ ਹੈ। ਪਰ ਲੋਕ ਪਤਾ ਕੀ ਕਰਦੇ ਹੈ? ਕੋਈ ਕਹਿੰਦਾ ਜੀ ਮੈਂ ਐਮ ਪੀ ਦੀ ਕਣਕ ਖਾਂਦਾ ਹੈ, ਕੋਈ ਕਹਿੰਦਾ ਜੀ ਮੈਂ ਯੂਪੀ ਦੀ ਕਣਕ ਖਾਂਦਾ ਹੈ, ਕੋਈ ਕਹਿੰਦਾ ਜੀ ਮੈਂ ਮਹਿੰਗੀ ਖਾਂਦਾ ਹੈ, ਕੋਈ ਕਹਿੰਦਾ ਜੀ ਮੈਂ ਇੰਨੀ ਮਹਿੰਗੀ ਖਾਂਦਾ ਹੈ, ਕੋਈ ਕਹਿੰਦਾ ਮੈਂ ਬਿਸਲਰੀ ਦਾ ਮਹਿੰਗਾ ਪਾਣੀ ਪੀਂਦਾ। ਪਰ ਜਦੋਂ ਮਿੱਤਰੋ ਪਾਣੀ, ਉਹੀ ਪਾਣੀ ਪਸ਼ੂ ਪੀਂਦੇ ਐ ਤੇ ਪਸ਼ੂਆਂ ਤੋਂ ਅੱਗੇ ਕੀ ਹੁੰਦਾ ਹੈ? ਪਸ਼ੂ ਦੁੱਧ ਦਿੰਦੇ ਐ, ਉਹ ਦੁੱਧ ਆਪਾਂ ਚਾਹ 'ਚ ਪਾ ਕੇ ਤੇ ਆਪਦਾ ਸਿਰ ਆਪ ਹੀ ਗੁੰਦ ਲੈਂਦੇ ਹਾਂ। ਹੂੰ ਤੇ ਆਹ ਵੇਖੋ ਯਾਰ, ਆਹ ਆਪਣਾ ਮੂੰਗੀ ਹੈ ਮਿੱਤਰੋ, ਜਿਹੜੀ ਕਾਲੀ ਹੋ ਗਈ ਤੇ ਗ੍ਰਾਮੋਕਸੋਨ ਕਰਤੀ ਮਾਂ ਦੇ ਪੁੱਤਾਂ ਨੇ। ਇਹ ਹੁਣ ਜਿੱਥੋਂ ਤੱਕ ਜਾਊਗੀ ਨਾ ਗ੍ਰਾਮੋਕਸੋਨ, ਜਿਹੜੇ ਸੱਜਣਾ ਨੇ, ਕਈ ਵਾਰੀ ਬੰਦਾ ਜਜ਼ਬਾਤੀ ਹੋਇਆ, ਮਤਲਬ ਮਾੜੀ ਮੋਟੀ ਵਰਤ ਲੈਂਦਾ, ਜਿਹੜੀ ਜੜ੍ਹਾਂ ਗਾਲ ਦਿੰਦੀ ਹੈ ਯਾਰ ਉਹ ਘਾਹ ਦੀਆਂ, ਤੇ ਉਹ ਇਨਸਾਨੀ ਜਾਮੇ ਨੂੰ ਗਾਲੂਗੀ ਕਿ ਨਹੀਂ ਗਾਲੂਗੀ, ਇਹ ਮੇਰੇ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿੰਨੀ ਇਨਸਾਨ ਵਾਸਤੇ ਨੁਕਸਾਨਦੇਹ ਹੈ। ਪਰ ਯਾਰੋ ਐਸਾ ਇਨਸਾਨ ਖੁਦਗਰਜ ਹੋ ਗਿਆ ਇਨਸਾਨ ਯਾਰ, ਕਿ ਆਹ ਗ੍ਰਾਮੋਕਸੋਨ ਕਰਕੇ ਤੇ ਦੂਜਿਆਂ ਵਾਸਤੇ, ਕਿਉਂਕਿ ਜਿਹੜੀ ਚੀਜ਼ ਨੇ ਰਿੱਝਣਾ ਹੀ ਹੈ, ਜਿਹੜੀ ਚੀਜ਼ ਦੀ ਸਬਜ਼ੀ ਦਾਲ ਹੀ ਬਣਨੀ ਹੈ, ਜਿਹੜੀ ਮੂੰਗੀ ਦਾ ਆਟਾ ਹੀ ਬਣਨਾ ਹੈ, ਤੇ ਫਿਰ ਅਗਲਾ ਕਹਿੰਦਾ ਮੂੰਗੀ ਦਾ ਆਟਾ ਹੈ। ਤੇ ਸਿਆਲ 'ਚ ਨਾ ਲੋਕ ਮੂੰਗੀ ਦਾ ਆਟਾ ਲਿਆ ਲਿਆ ਕੇ ਤੇ ਪਿੰਨੀਆਂ ਬਣਾਉਂਦੇ ਐ। ਹੈਂ, ਆਹੀ ਮੂੰਗੀ ਹੁੰਦੀ ਹੈ ਮਿੱਤਰੋ ਜਿਹੜਾ ਆਪਾਂ ਆਟਾ ਲਿਆਉਣੇ ਆ। ਤੇ ਜੇਕਰ ਯਾਰ ਖਰੀਦਣੋਂ ਹੀ ਹਟ ਜਾਓ ਤਾਂ ਫਿਰ ਆਪੇ ਹੀ ਇਹ ਲੋਕ ਪਾਉਣੋਂ ਹਟ ਜਾਣ। ਪਰ ਬਹੁਤ ਬੰਦਿਆਂ ਨੇ ਗ੍ਰਾਮੋਕਸੋਨ ਨਹੀਂ ਛਿੜਕੀ, ਹੱਥੀਂ ਵੱਢ ਕੇ ਹੱਥੀਂ ਝਾੜ ਕੇ ਕਰੀ ਹੈ। ਪਰ ਆਹ ਤਾਂ ਮਿੱਤਰਾ ਕੱਲ੍ਹ ਛਿੜਕੀ ਹੈ ਬਾਈ ਤਰੀਕ ਨੂੰ, ਤੇ ਤੇਈ ਤਰੀਕ ਨੂੰ ਵਿਚਾਰੀ ਹਸਪਤਾਲਾਂ ਨੇ ਮੂੰਹ ਕਰੀ ਬੈਠੀ ਹੈ ਕਿ ਇਨਸਾਨ ਕਿੰਨਾ ਖੁਦਗਰਜ਼ ਹੋ ਗਿਆ। ਆਪੇ ਹੀ ਹਸਪਤਾਲਾਂ ਵਾਲਿਆਂ ਦੇ ਮਿੱਤਰੋ ਕਰਮ ਤੇਜ਼ ਹੈ ਬਾਈ, ਉਹਨਾਂ ਦੀ ਕਿਸਮਤ ਤੇਜ਼ ਹੈ, ਤੈਂ ਤਾਂ ਕਰਕੇ ਆਪਾਂ ਇਹ ਗ੍ਰਾਮੋਕਸੋਨ ਛਿੜਕਦੇ ਆਂ। ਆਹ ਪਲਾਟ ਵੀ ਵੇਖ ਲਿਓ ਮੇਰੇ ਭਰਾ, ਦੂਜੇ ਪਾਸੇ ਵਾਲਾ ਪਲਾਟ ਹੈ ਤੇ ਆਹ ਦੂਜੇ ਪਾਸੇ ਦੀ ਹਸਪਤਾਲ ਦੀ ਟਿਕਟ ਹੈ। ਐ ਨਹੀਂ ਪਤਾ ਏਮਜ਼ ਦੀ ਹੈ। ਤੇ ਫੇਰ ਆਖਦੇ ਆ ਬਾਈ ਪੰਜ ਲੱਖ ਵਾਲਾ ਯਾਰ ਕਾਰਡ ਨਾ ਐਵੇਂ ਜੇ ਮੁੱਕ ਗਿਆ ਤੇ ਕਾਰਡ ਹੋਰ ਬਣਾਉਣੇ ਐ। ਤੇ ਐਂ ਨਹੀਂ ਪਤਾ ਲੱਗਦਾ, ਜਿਵੇਂ ਹਿੰਮਤਪੁਰੇ ਦੀ ਕੁੜੀ ਇੱਕ ਬਾਈ ਲੱਖੇ ਸਿਧਾਣੇ ਕੋਲੇ ਆਈ ਸੀ ਪਿਛਲੇ ਮਹੀਨੇ, ਉਹਨੂੰ ਵਿਚਾਰੀ ਨੂੰ ਐਂ ਨਹੀਂ ਪਤਾ ਲੱਗਿਆ ਕਿ ਬਿਮਾਰੀ ਕੀ ਹੈ। ਤੇ ਸ਼ੇਅਰ ਕਰਿਓ ਮੇਰੇ ਭਰਾ, ਜਿੰਨਿਆਂ ਨੇ ਗ੍ਰਾਮੋਕਸੋਨ ਛਿੜਕੀ ਹੈ, ਮਾੜੀਆਂ ਮੋਟੀਆਂ ਲਾਹਨਤਾਂ ਲੂਹਨਤਾਂ ਪਾ ਕੇ ਜੇਕਰ ਸੂਤ ਆ ਸਕੇ ਕੰਮ ਮੇਰੇ ਵੀਰ, ਤੇ ਆਪਣੇ ਚੁੱਲ੍ਹਿਆਂ ਤੇ ਆ ਕੇ ਰਿੱਝਣੀ ਹੈ ਮਿੱਤਰੋ। ਇਹ ਅਮਰੀਕਾ ਜਾਂ ਲੰਡਨ ਜਾਂ ਕਿਤੇ ਹੋਰ ਜਾ ਕੇ ਇਹ ਪੀਐਮ ਰਾਸ਼ਟਰਪਤੀਆਂ ਦੇ ਘਰਾਂ ਤੱਕ ਨਹੀਂ ਜਾਣੀ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।